ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਸਭ ਸੰਸਾਰ ਦੇ ਸਭ ਲੋਕਾਂ ਨੂੰ ਸ੍ਰੀ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਪੁਰਬ ਦੀਆਂ, ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਅੱਜ ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਪੁਰਬ ਬਾਰੇ ਤੇ ਉਹਨਾਂ ਦੇ ਰਹਿਣ ਸਹਿਣ ਬਾਰੇ ਹੀ ਗੱਲਾਂ ਕਰਾਂਗੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਯੁੱਗ ਪੁਰਸ਼ ਸਨ, ਜੋ ਬਹੁਪੱਖੀ ਸ਼ਖਸੀਅਤ ਦੇ ਮਾਲਕ ਸਨ। ਉਹਨਾਂ ਦੇ ਵਿਅਕਤੀਤਵ ਵਿੱਚ ਇੱਕ ਮਹਾਨ ਆਗੂ, ਨਿਪੁੰਨ ਕਲਾਕਾਰ, ਨਿਧੜਕ ਸੁਧਾਰਕ, ਸੁਹਿਰਦ ਉਪਦੇਸ਼ਕ, ਅਣਥੱਕ ਸੈਲਾਨੀ, ਮਹਾਨ ਕਵੀ, ਮਧੁਰ ਕੰਠ ਵਾਲੇ ਗਾਇਕ ਦੇ ਗੁਣਾਂ ਦੀ ਦਾ ਸਮੁਚਿਤ ਸਮਾਵੇਸ਼ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਸਾਰੀ ਮਾਨਵਤਾ ਜਾਤੀ ਦੇ ਇਤਿਹਾਸ ਵਿੱਚ ਬੜਾ ਉੱਚਾ ਤੇ ਨਿਵੇਕਲਾ ਸਥਾਨ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਤੇ ਉਹਨਾਂ ਦੇ ਵਿਚਾਰ ਮਨ ਨੂੰ ਖਿੱਚਦੇ ਹਨ। ਉਹਨਾਂ ਵਿੱਚ ਨਿਰਾਲੀ ਆਧੁਨਿਕਤਾ ਤੇ ਤਾਜ਼ਗੀ ਨਜ਼ਰ ਆਉਂਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਨੂੰ ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਦੇ ਘਰ ਨਨਕਾਣਾ ਸਾਹਿਬ, ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਹੋਇਆ। ਆਪ ਜੀ ਦੀ ਇੱਕ ਭੈਣ ਬੇਬੇ ਨਾਨਕੀ ਜੀ ਸਨ। ਆਪ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਹੋਇਆ। ਆਪ ਜੀ ਦੇ ਦੋ ਬੇਟੇ ਸਨ, ਬਾਬਾ ਲਖਮੀ ਦਾਸ ਜੀ ਤੇ ਬਾਬਾ ਸ਼੍ਰੀ ਚੰਦ ਜੀ। ਆਪ ਬਾਲ ਉਮਰ ਵਿੱਚ ਹੀ ਤੀਖਣ ਬੁੱਧੀ ਵਾਲੇ ਸਨ। ਇਸ ਕਰਕੇ ਆਪ ਜੀ ਦਾ ਵਿਅਕਤੀਤਵ ਬੜਾ ਆਕਰਸ਼ਕ ਤੇ ਪ੍ਰਭਾਵਸ਼ਾਲੀ ਸੀ। ਆਪ ਜੀ ਵਚਿੱਤਰ ਕੌਤਕਾਂ, ਕਾਰਨਾਮਿਆਂ, ਅਸਧਾਰਨ ਰਹਿਣੀ ਸਹਿਣੀ, ਭਰਪੂਰ ਗਿਆਨ ਵਾਲੀ ਕਥਨੀ ਨੇ ਸਾਰੇ ਆਲੇ ਦੁਆਲੇ ਦੇ ਸਮਾਜ ਨੂੰ ਅਚਰਜਤਾ ਵਿੱਚ ਪਾ ਦਿੱਤਾ। ਆਪ ਜੀ ਨੇ ਮਨੁੱਖ ਦੀ ਮਨੁੱਖਤਾ ਤੋਂ ਗਿਰਾਵਟ ਤੇ ਦਰਦ ਭਰੀ ਹਾਲਤ ਨੂੰ ਅਨੁਭਵ ਕਰ ਲਿਆ ਸੀ। ਅਗਿਆਨਤਾ ਦੇ ਹਨੇਰੇ ਵਿੱਚ ਭਟਕ ਰਹੇ ਜਨ ਸਧਾਰਨ ਦੀਆਂ ਔਕੜਾਂ ਸਮਝਣ ਤੇ ਉਹਨਾਂ ਦਾ ਹੱਲ ਲੱਭਣ ਲਈ ਬਿਰਤੀ ਉਧਰ ਲੱਗੀ ਹੋਈ ਸੀ। ਆਪ ਜੀ ਨੂੰ ਜਗਤ ਜਲੰਦਾ ਦਿਸ ਰਿਹਾ ਸੀ। ਆਪ ਆਦਰਸ਼ਕ ਤੀਬਰਤਾ ਤੇ ਮਾਨਵੀ ਪੀੜਾ ਕਰਕੇ ਸੁਧਾਰਕ ਜਾਲਾਂ ਵਿੱਚ ਨਹੀਂ ਫਸੇ, ਸੰਸਾਰਕ ਜਾਲਾਂ ਵਿੱਚ ਨਹੀਂ ਫਸੇ। ਆਪ ਜੀ ਨੇ ਸੁੱਖਾਂ ਨੂੰ ਤਲਾਂਜਲੀ ਦੇ ਕੇ ਸੁਲਤਾਨਪੁਰ ਲੋਧੀ ਤੋਂ ਉਦਾਸੀਆਂ ਲਈ ਪੈਦਲ ਚੱਲ ਪਏ। ਆਪ ਜੀ ਨੇ ਚਾਰ ਉਦਾਸੀਆਂ ਕੀਤੀਆਂ, ਜਿਨ੍ਹਾਂ ਨੂੰ ਸੰਗਤ ਪਿਆਰ ਨਾਲ ਚਾਰ ਯਾਤਰਾਵਾਂ ਕਰਕੇ ਕਈ ਯਾਦ ਕਰਦੀ ਹੈ। ਆਪ ਜੀ ਨੇ ਸਾਰੀ ਮਨੁੱਖਤਾ ਨੂੰ ਰਾਹੇ ਪਾਇਆ ਅਤੇ ਇੱਕ ਅਕਾਲ ਪੁਰਖ ਦਾ ਸੁਨੇਹਾ ਦਿੱਤਾ। ਆਪ ਨੇ ਇਹ ਉਪਦੇਸ਼ ਦਿੱਤਾ ਕਿ ਕਿਰਤ ਕਰੋ, ਵੰਡ ਛਕੋ, ਸਭ ਨੂੰ ਇੱਕੋ ਜਿਹਾ ਸਮਝੋ ਤੇ ਹਰ ਇੱਕ ਦੇ ਨਾਲ ਪਿਆਰ ਨਾਲ ਰਹੋ। ਧੰਨਵਾਦ।